ਮਾਮਲਾ ਅੰਮ੍ਰਿਤਸਰ ਦੇ ਸਿਵਲ ਹਸਪਤਾਲ ਤੋਂ ਸਾਹਮਣੇ ਆਇਆ, ਜਿੱਥੇ 17 ਸਾਲ ਲੜਕੀ ਦਾ ਮੈਡੀਕਲ ਕਰਵਾਉਣ ਪਹੁੰਚੀ ਪੁਲਿਸ ਪਾਰਟੀ ਨਾਲ ਲੜਕੀ ਦੇ ਪਰਿਵਾਰ ਵਾਲੇ ਬਹਿਸ ਕਰਦੇ ਹੋਏ ਨਜ਼ਰ ਆਏ ਅਤੇ ਸਿਵਲ ਹਸਪਤਾਲ ਵਿੱਚ ਹਾਈ ਵੋਲਟੇਜ ਡਰਾਮਾ ਦੇ ਚਲਦੇ ਡਾਕਟਰਾਂ ਵੱਲੋਂ ਵੀ ਪਹਿਲਾਂ ਮਾਮਲਾ ਸ਼ਾਂਤ ਕਰਨ ਦੀ ਗੱਲ ਆਖੀ ਗਈ ਹੈ। ਜਿਸ ਸੰਬੰਧੀ ਗੱਲਬਾਤ ਕਰਦਿਆਂ ਲੜਕੀ ਦੇ ਮਾਪਿਆਂ ਨੇ ਦੋਸ਼ ਲਾਇਆ ਹੈ ਕਿ ਉਹਨਾਂ ਦੀ ਲੜਕੀ 17 ਸਾਲ 4 ਮਹੀਨੇ ਦੀ ਨਾਬਾਲਿਗ ਲੜਕੀ ਹੈ, ਜੋ ਕਿ ਕਿਸੇ ਲੜਕੇ ਦੇ ਬਹਿਕਾਵੇ ਵਿੱਚ ਆ ਕੇ ਲੜਕੇ ਨਾਲ ਭੱਜ ਗਈ ਸੀ, ਪਰ ਕੋਰਟ ਦੇ ਹੁਕਮਾਂ ਤੋਂ ਬਾਅਦ ਅੱਜ ਲੜਕੀ ਨੂੰ ਕੋਰਟ ਤੋਂ ਥਾਣੇ ਭੇਜਿਆ ਗਿਆ ਤੇ ਉੱਥੋਂ ਜਦੋਂ ਅਸੀਂ ਲੜਕੀ ਨੂੰ ਲੈਣ ਜਾਣ ਲੱਗੇ, ਮੁੰਡੇ ਵਾਲਿਆਂ ਵੱਲੋਂ ਸਾਡੀ ਕੁੱਟਮਾਰ ਕਰ ਸਾਡੀ ਲੜਕੀ ਨੂੰ ਖੋਹ ਕੇ ਲੈ ਗਏ ਹਨ ਅਤੇ ਅੱਜ ਮੈਡੀਕਲ ਕਰਵਾਉਣ ਮੌਕੇ ਸਾਨੂੰ ਲੜਕੀ ਨੂੰ ਮਿਲਣ ਤੋਂ ਪੁਲਿਸ ਅਤੇ ਵਕੀਲ ਰੋਕ ਰਹੇ ਹਨ। ਸਾਨੂੰ ਸਾਡੀ ਬੱਚੀ ਵਾਪਸ ਦਿੱਤੀ ਜਾਵੇ। ਉਧਰ ਦੂਜੇ ਪਾਸੇ ਪੁਲਿਸ ਅਧਿਕਾਰੀ ਅਤੇ ਵਕੀਲਾਂ ਦਾ ਕਹਿਣਾ ਹੈ ਕਿ ਸਾਨੂੰ ਕੋਰਟ ਵੱਲੋਂ ਲੜਕੀ ਦੀ ਪ੍ਰੋਟੈਕਸ਼ਨ ਮਿਲੀ ਹੈ, ਅਸੀਂ ਉਸ ਦਾ ਮੈਡੀਕਲ ਕਰਵਾਉਣ ਆਏ ਹਾਂ, ਜਿੱਥੇ ਕਿ ਜੋ ਵੀ ਲੋਕ ਹੰਗਾਮਾ ਕਰ ਰਹੇ ਹਨ ਉਹਨਾਂ ਤੇ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਉਧਰ ਜੇਕਰ ਲੜਕੀ ਦੀ ਗੱਲ ਕਰੀਏ ਤਾਂ ਉਸ ਦਾ ਕਹਿਣਾ ਹੈ ਕਿ ਉਸ ਦੇ ਪਰਿਵਾਰ ਮੈਂਬਰ 16 ਸਾਲ ਦੀ ਉਮਰ ਵਿੱਚ ਉਸ ਦਾ ਜ਼ਬਰਨ ਵਿਆਹ ਕਰਵਾਉਣਾ ਚਾਹੁੰਦੇ ਸਨ, ਪਰ ਹੁਣ ਉਸਨੇ ਆਪਣੀ ਮਰਜ਼ੀ ਨਾਲ ਨਿਕਾਹ ਕਰਵਾ ਲਿਆ ਹੈ। ਫਿਲਹਾਲ ਉਸ ਨੂੰ ਆਪਣੇ ਮਾਪਿਆਂ ਅਤੇ ਮਾਮਿਆਂ ਤੋਂ ਖਤਰਾ ਹੈ ਅਤੇ ਉਹ ਆਪਣੇ ਪਤੀ ਅਤੇ ਸਹੁਰੇ ਪਰਿਵਾਰ ਨਾਲ ਰਹਿਣਾ ਚਾਹੁੰਦੀ ਹੈ। ਬਾਕੀ ਸਰਕਾਰੀ ਕਾਰਵਾਈ ਬਾਰੇ ਵਕੀਲ ਹੀ ਦੱਸਣਗੇ।
ਮੈਂ ਆਪਣੀ ਮਰਜ਼ੀ ਨਾਲ ਗਈ। ਮੇਰੇ ਘਰ ਦੇ ਮੇਰਾ ਜ਼ਬਰਦਸਤੀ ਵਿਆਹ ਕਰਦੇ ਸੀ ਕਿਤੇ। ਉਦੋਂ ਮੇਰਾ ਕਰਦੇ ਜਦੋਂ ਮੈਂ 16 ਸਾਲਾਂ ਦੀ ਹਾਂ, ਉਦੋਂ ਮੇਰਾ ਇਹ ਵਿਆਹ ਕਰਦੇ ਸੀ। ਮੈਂ ਕੀਤਾ 17.5 ਸਾਲਾਂ ਦੀ, ਮੈਂ ਫਿਰ ਕੀਤਾ। ਇਹ ਮੇਰਾ ਜ਼ਬਰਦਸਤੀ ਵਿਆਹ ਕਰਦੇ ਆ ਤੇ ਮੈਂ ਆਪਣੀ ਮਰਜ਼ੀ ਨਾਲ ਕੀਤਾ।
ਕੌਣ ਕਰ ਰਿਹਾ ਤੁਹਾਡਾ ਵਿਆਹ ਧੱਕੇ ਨਾਲ?
ਮੇਰੇ ਘਰ ਦੇ, ਬੇਸ਼ੱਕ ਪੁੱਛ ਲਓ ਇਹਨਾਂ ਨੂੰ। ਤੇ ਮੈਂ ਆਪਣੀ ਮਰਜ਼ੀ ਕੀਤੀ ਆ ਤੇ ਮੈਂ ਹੁਣ ਵੀ ਇਹ ਕਹੂੰਗੀ ਕਿ ਆਪਣੇ ਸਹੁਰੇ ਘਰ ਜਾਣਾ ਤੇ ਕੱਲ੍ਹ ਵੀ ਕਹੂੰਗੀ ਸਹੁਰੇ ਘਰ ਜਾਣਾ, ਪੇਕੇ ਨਹੀਂ ਮੈਂ ਵੜਨਾ ਬਸ।
ਉਮਰ ਕਿੰਨੀ ਹੈ ਤੁਹਾਡੀ?
ਉਮਰ ਮੇਰੀ 17 ਸਾਲ।
17 ਸਾਲ।
ਕਿਹੜੇ ਮੁੰਡੇ ਨਾਲ ਗਏ? ਕੀ ਨਾਂ ਕੀ ਮੁੰਡੇ ਦਾ?
ਇੱਥੇ ਨਾਨ ਰੋਹਿਤ।
ਕਿੱਥੋਂ ਰਹਿਣ ਵਾਲਾ?
ਨਾਕਲਾ ਤੋਂ।
ਉਹ ਮੁੰਡਾ ਕਿੱਥੇ ਆ ਹੁਣ?
ਮੁੰਡਾ ਮਜੀਠੇ ਥਾਣੇ।
ਤੇ ਆਪਣੀ ਮਰਜ਼ੀ ਨਾਲ ਗਈ ਉੱਥੇ?
ਮਰਜ਼ੀ ਨਾਲ ਗਏ।
ਹੁਣ ਤੁਸੀਂ ਪੁਲਿਸ ਤੁਹਾਨੂੰ ਉੱਥੇ ਸਿਵਲ ਹਸਪਤਾਲ ਲੈ ਕੇ ਆਈ ਹੈ ਤੁਹਾਡਾ ਮੈਡੀਕਲ ਕਰਾਉਣ, ਕੀ ਤੁਸੀਂ ਕਰਵਾ ਲਿਆ?
ਨਹੀਂ।
ਕੀ ਤੁਸੀਂ ਹੁਣ ਕੀ ਮੰਗ ਆਪਣੀ ਕੀ ਚਾਹੁੰਦੇ ਕੀ ਹੋ?
ਮੈਂ ਆਪਣੇ ਸਹੁਰੇ ਘਰ ਜਾਣਾ ਬਸ।
ਅਭੀ ਤੁਹਾਡਾ ਵਿਆਹ ਨਹੀਂ ਹੋਇਆ, ਕੀ ਤੁਹਾਡੇ ਕੋਲ ਹਾਈ ਕੋਰਟ ਦਾ ਕੀ ਪ੍ਰੂਫ ਹੈ ਜਿਹੜਾ
ਹਾਈ ਕੋਰਟ ਦਾ ਮਿਲੇਗਾ ਪ੍ਰੂਫ ਆਰਡਰ ਹੈ ਅੰਕਲ ਕੋਲ ਸ਼ਾਇਦ।
ਕੀ ਆਰਡਰ ਕੀ ਹੈਗਾ ਤੁਹਾਡੇ ਕੋਲ?
ਪਤਾ ਨਹੀਂ, ਇਹ ਅੰਕਲ ਨੂੰ ਪਤਾ, ਇਹਦਾ ਨਹੀਂ ਮੈਨੂੰ ਪਤਾ।
ਨਹੀਂ, ਤੁਸੀਂ ਵਿਆਹ ਕਰਾਇਆ ਹਾਈ ਕੋਰਟ ਜਾ ਕੇ ਕਿ ਕੋਈ ਪੁਲਿਸ ਪ੍ਰੋਟੈਕਸ਼ਨ ਲਈ, ਕੀ ਚੱਕਰ ਕਰਾਇਆ ਉੱਥੇ ਤੁਸੀਂ?
ਨਹੀਂ, ਅਜੇ ਨਹੀਂ।
ਤੁਸੀਂ ਤਾਂ ਸਾਈਨ ਕੀਤੇ, ਤੁਹਾਨੂੰ ਕੁਛ ਨਹੀਂ ਪੁੱਛਿਆ ਉਹਨਾਂ ਨੇ, ਕੁਛ ਨਹੀਂ ਦੱਸਿਆ ਉੱਥੇ ਉਹਨਾਂ ਨੇ?
ਇਹ ਅੰਕਲ ਨੂੰ ਪਤਾ।
ਨਹੀਂ, ਤੁਸੀਂ ਫਿਰ ਬਿਨਾਂ ਵਿਆਹ ਤੋਂ ਹੀ ਰਹਿਣਾ ਉਹਨਾਂ ਦੇ ਘਰੇ?
ਮੈਂ ਉਹਨਾਂ ਦੇ ਨਾਲ ਰਹਿਣਾ, ਮੈਨੂੰ ਨੀ ਪਤਾ ਅੱਗੇ ਵਿਆਹ ਸਾਡਾ ਹੋਇਆ ਏ। ਅੰਕਲ ਕੋਲ ਸਾਰੇ ਪ੍ਰੋਟੈਕਸ਼ਨ।
ਨਹੀਂ, ਵਿਆਹ ਤੁਹਾਡੇ 21
ਵਿਆਹ ਤੁਹਾਡਾ
ਚੰਡੀਗੜ੍ਹ।
ਸਾਲ ਦੀ ਉਮਰ ਦੇ ਚ ਹੋ ਸਕਦਾ ਨਾ।
ਬਸ ਵਿਆਹ ਤੁਹਾਡਾ 21 ਸਾਲ ਦੀ ਉਮਰ 'ਚ ਤੁਹਾਡਾ ਵਿਆਹ ਤੁਹਾਡਾ ਪਹਿਲਾਂ ਨਹੀਂ ਹੋ ਸਕਦਾ।
ਉਹਨਾਂ ਦਾ ਵਿਆਹ ਹੋ ਹੀ ਨਹੀਂ ਸਕਦਾ।
ਅੰਕਲ ਨੂੰ ਪਤਾ, ਅੰਕਲ ਕੋਲ ਸਾਰੇ ਕਾਗਜ਼ ਹੈ।
ਕਿਹੜੇ ਅੰਕਲ ਨੂੰ?
ਉਹ ਅੰਕਲ ਨੂੰ ਪਤਾ, ਅੰਕਲ ਬਾਹਰ ਹੈ।
ਵਿਆਹ ਕਿੱਥੇ ਕਰਾਇਆ ਤੁਸੀਂ?
ਚੰਡੀਗੜ੍ਹ।
ਨਹੀਂ ਨਹੀਂ, ਕੋਈ ਗੁਰਦੁਆਰੇ ਲਾਵਾਂ ਕੋਈ ਕਰਾਇਆ ਕੁਛ ਜਾਂ ਚਰਚ ਕੋਈ ਜਾ ਕੇ ਨਿਕਾਹ ਕਰਵਾਇਆ?
ਨਿਕਾਹ ਕਰਵਾਇਆ ਸੀ।
ਉਹਦਾ ਪ੍ਰੂਫ ਹੈ ਕਿ ਤੁਹਾਡੇ ਫੋਟੋ ਹੈ ਕੋਈ?
ਪ੍ਰੂਫ ਤਾਂ ਪਤਾ ਨਹੀਂ, ਅੰਕਲ ਕੋਲ ਪਤਾ ਹੋਣਾ, ਮੈਨੂੰ ਨੀ ਪਤਾ।
ਨਿਕਾਹ
ਕੀ ਨਾਂ ਕੀ ਅੰਕਲ ਦਾ?
ਮਸੀਹ।
ਉਹ ਅੰਕਲ ਬਾਹਰ ਹੋਣੇ ਵਕੀਲ।
ਇਹਦਾ ਵਕੀਲ ਸਾਹਿਬ ਨੇ ਕਰਾਇਆ ਸਭ ਕੁਝ?
ਨਹੀਂ, ਉਹਨਾਂ ਨੇ ਕਰਵਾਇਆ ਨਹੀਂ ਸਾਡਾ, ਮਤਲਬ ਜਿਹੜਾ ਕਰਵਾਇਆ ਨਾ ਆਪਾਂ ਜਿਹੜਾ ਨਿਕਾਹ, ਉਹ ਕਿਸੇ ਹੋਰ ਨੇ ਕਰਵਾਇਆ।
ਨਹੀਂ ਤੇ ਹੁਣ ਮੁੰਡੇ ਵਾਲੇ ਰੱਖਣ ਨੂੰ ਤਿਆਰ ਆ ਤੁਹਾਨੂੰ?
ਅੱਛਾ, ਅੱਗੇ
ਹਾਂਜੀ, ਰੱਖਣ ਨੂੰ ਤਿਆਰ, ਉਹ ਸਾਰੇ ਰਾਜੀ ਆ।
ਕੋਰਟ 'ਚ ਤੁਹਾਡੇ ਚੰਡੀਗੜ੍ਹ ਹੋਇਆ ਨਾ, ਤੇ ਤਾਂ ਨਿਕਾਹ ਤੁਹਾਡਾ ਕਿਤੇ ਅੰਮ੍ਰਿਤਸਰ ਆ ਗਿਆ, ਉੱਥੇ ਚੰਡੀਗੜ੍ਹ ਜਾ ਕੇ ਹੋਇਆ?
ਹਾਂਜੀ। ਚੰਡੀਗੜ੍ਹ ਕਰਵਾਇਆ।
ਨਿਕਾਹ ਵੀ ਚੰਡੀਗੜ੍ਹ ਹੋਇਆ?
ਹਾਂਜੀ।
ਨਹੀਂ, ਕੱਲ ਨੂੰ ਜੇ ਬਾਈ ਚਾਂਸ ਤੁਹਾਡੀ ਇਹ ਤੋਂ ਵਿਗੜਦੀ ਆ, ਫਿਰ ਤੁਸੀਂ ਮਾਂ ਪਿਓ ਨੂੰ ਹੁਣ ਛੱਡਤਾ ਤੇ ਫਿਰ ਕਿੱਥੇ ਜਾਓਗੇ?
ਨਹੀਂ। ਨਹੀਂ ਵਿਗੜਦੀ।
ਨਹੀਂ, ਜੇ ਬਾਈ ਚਾਂਸ ਵਿਗੜ ਗਈ ਤਾਂ ਫਿਰ ਕਿੱਥੇ ਜਾਓਗੇ?
ਨਹੀਂ ਵਿਗੜਦੀ, ਮੈਂ ਕਹਿੰਦੀ ਆ ਨਾ, ਮੈਂ ਨਹੀਂ ਵਿਗੜਦੀ।
ਨਹੀਂ, ਬਹੁਤ ਜਣਿਆਂ ਦੀ ਵਿਗੜਦੀ ਆ, ਬਹੁਤ ਘਰਾਂ ਦੀ
ਪਰ ਮੈਂ ਕਹਿੰਦੀ ਆ ਨਾ ਕਿ ਨਹੀਂ ਵਿਗੜਦੀ ਸਾਡੀ। ਮੈਂ ਅੱਜ ਵੀ ਇਹ ਕਹੂੰਗੀ, ਕੱਲ ਵੀ ਇਹ ਕਹੂੰਗੀ।
ਬਾਈ ਚਾਂਸ ਵਿਗੜ ਗਈ, ਕਿੱਥੇ ਜਾਓਗੇ?
ਤੁਹਾਨੂੰ ਖਤਰਾ ਕਿਹਦੇ ਕੋਲ ਹੈ?
ਖਤਰਾ ਮੇਰੇ ਮਾਂ ਪਿਓ ਤੋਂ,
ਤੁਹਾਨੂੰ ਖਤਰਾ ਕਿਹਦੇ ਕੋਲੋਂ?
ਅੱਛਾ,
ਤੇ ਹੋਰ ਕੋਈ?
ਮੇਰੇ ਮਾਮਿਆਂ ਤੋਂ, ਮੇਰੇ ਮਾਂ ਪਿਓ ਤੋਂ।
ਮਾਂ ਪਿਓ ਤੋਂ ਖਤਰਾ ਹੈ।
ਮੇਰਾ ਨਾਮ ਜੈਮਸ ਆ, ਮੈਂ ਪਿੰਡ ਮੇਰਾ ਵੱਡੇ ਨਾਗ ਆ, ਮੈਂ ਕੁੜੀ ਦਾ ਮਾਮਾ ਵਾਂ।
ਉਹ ਪਹਿਲਾਂ
ਤੇ ਉਸ ਤੋਂ ਬਾਅਦ ਇੱਥੇ ਕਚਹਿਰੀ ਲੈ ਗਏ ਹਾਂ, ਉਦੋਂ ਮੁਲਾਜ਼ਮ ਨਹੀਂ ਸੀ ਆਏ ਨਾਲ, ਮੈਡਮ ਆਏ ਸੀ ਨਾਲ, ਉਹ ਲੈ ਗਏ ਸੀ ਨਾਲ ਮੁੰਡੇ। ਫਿਰ ਮੈਂ ਫੋਨ ਕਰਕੇ ਫਿਰ ਮੁਲਾਜ਼ਮ ਸੱਦੇ ਆ, ਫਿਰ ਹੁਣ ਇੱਥੇ ਸਿਵਲ ਹਸਪੀਟਲ ਮੁਲਾਜ਼ਮ ਆਏ ਆ ਤੇ ਫਿਰ ਇਹਨਾਂ ਦਬਕਾ ਮਾਰ ਕੇ ਭਜਾਇਆ ਵਾ।
ਕਿੰਨੇ ਮੁਲਾਜ਼ਮ, ਕਿੰਨੇ ਮੁੰਡੇ ਆਏ ਸੀ?
ਮੁੰਡੇ ਘੱਟ ਤੋਂ ਘੱਟ 10 ਜਣੇ ਸੀ।
ਕੀ ਕਾਰਨ ਕੀ ਹੈ ਮੁੰਡਿਆਂ ਆਉਣ ਦਾ ਜੀ?
ਮੁੰਡੇ
ਸਾਰੇ ਮੁੰਡੇ ਵਾਲੇ
ਇੱਕ
ਸਾਡੇ ਗਲ ਪੈਣ,
ਆ।
ਮਿੰਟ ਵੀਰੇ, ਇੱਕ ਮਿੰਟ, ਪਹਿਲੇ ਕਰ ਲੈਂਦੇ ਨੇ।
ਮੁੰਡੇ ਸਾਡੇ ਗਲ ਪੈਣ ਤੋੜੀ ਗਏ, ਕੁੜੀ ਖੋਹਣ ਤੋੜੀ ਗਏ ਆ।
ਕੀ ਕੁੜੀ ਦਾ ਕੀ ਮਸਲਾ ਸੀ ਤੁਹਾਡੀ ਦਾ?
ਕੁੜੀ ਸਰ, ਕੁੜੀ ਗਮੜਾ ਇਹਨਾਂ ਵੀ ਲੈ ਗਏ ਮੁੰਡੇ, ਚਲ ਗਈ ਸੀ ਮੁੰਡੇ।
ਕੁੜੀ ਚਲ ਗਈ ਸੀ, ਇਹਨਾਂ ਦੇ ਮੁੰਡੇ ਨਾਲ ਚਲ ਗਈ।
ਹਾਂਜੀ,
ਹੁਣ ਸਰ ਪੇਸ਼ ਹੋਈ ਆ।
ਇੱਕ ਮਿੰਟ ਵੀਰੇ,
ਹਾਂ ਹਾਂ, ਚੱਲ।
ਕੀ ਆਪਣਾ ਤੁਹਾਡਾ ਨਾਂ ਕੀ ਤੁਹਾਡਾ ਜੀ?
ਨਾ ਮੇਰਾ ਰਿੰਪੀ ਹੈਗਾ।
ਕੀ ਮਸਲਾ ਕੀ ਹੈ ਤੁਹਾਡਾ?
ਮੇਰੀ ਬੇਟੀ ਆ, ਮੁੰਡਾ ਕੱਢ ਕੇ ਲੈ ਗਿਆ ਸੀਗਾ।
ਕੀ ਨਾਂ ਤੁਹਾਡੀ ਕੁੜੀ ਦਾ?
ਸਮਾਈਲ।
ਕੀ ਨਾਂ ਮੁੰਡੇ ਦਾ, ਕੀ ਨਾਂ ਜਿਹੜਾ ਕੱਢ ਕੇ ਲਿਆ?
ਮੁੰਡੇ ਦਾ ਨਾਂ ਰੋਹਿਤ।
ਕਿੰਨੀ ਦੇਰ ਹੋ ਗਈ ਕੁੜੀ ਗਈ ਨੂੰ ਜੀ?
2 ਮਹੀਨੇ ਹੋ ਗਏ।
ਅੱਜ ਸਿਵਲ ਹਸਪੀਟਲ ਕੀ ਗੱਲ ਹੋਈ ਹੈ ਜੀ, ਸਾਰਾ ਦੱਸੋ।
ਉਹਨਾਂ ਦਾ ਮੈਡੀਸਨ ਕਰਵਾਉਣ ਆਏ ਸੀਗੇ।
ਤੇ ਜਿਹੜੇ ਤੁਹਾਨੂੰ ਮੁੰਡੇ ਇੱਥੇ ਕਹਿੰਦੇ ਪਏ, ਉਹ ਕੀ ਮਸਲਾ ਹੈ ਤੁਹਾਡਾ?
ਉਹ ਮੁੰਡਿਆਂ ਨੇ ਲਿਆਂਦੇ ਸੀਗੇ, ਮੁੰਡੇ ਵਾਲਿਆਂ ਨੇ ਲਿਆਂਦੇ।
ਕੁੜੀ ਕਿੰਨੇ ਸਾਲਾਂ ਦੀ ਤੁਹਾਡੀ?
ਕੁੜੀ 17 ਸਾਲਾਂ ਦੀ।
17 ਸਾਲਾਂ ਦੀ।
ਹਾਂਜੀ।
ਤੇ ਮੁੰਡਾ?
ਮੁੰਡੇ ਦਾ ਨਹੀਂ ਪਤਾ ਵੀ ਮੁੰਡੇ ਦਾ ਉਹਨਾਂ ਨੂੰ।
ਮੁੰਡੇ ਜਿਹੜੇ ਤੁਹਾਨੂੰ ਪਏ ਤੇ ਰਾਤੀ ਪਏ ਕਿਸੇ ਦੇ ਆ ਗਏ ਤੇ
ਹੱਥੀਂ ਪੈਣ ਤੀਕਾ ਗਏ ਆਗੇ, ਉਹਨਾਂ ਨੇ ਕਦਾ ਕੁੜੀ ਖੋਹਣ ਤੀਕਾ ਖੜੀ ਹੈਗੀ, ਉਹਨਾਂ ਗਏ ਨਾਲ ਉਹ ਵਕੀਲ ਵੀ ਆਉਂਦਾ ਹੈ ਤੇ ਉਹ ਵੀ ਨਾਲ ਹੀ ਕਿਤੇ, ਉਹ ਵੀ ਨਾਲ ਹੀ ਉਹ ਕੁੜੀ ਦੇ ਨਾਲ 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 ਰਹਿਣ ਡਿਆ ਹੈਗਾ।
ਜਿਹੜੇ ਮੌਕੇ ਤੇ ਜਿਹੜੇ ਮੌਕੇ ਤੇ ਪੁਲਿਸ ਵਾਲੇ, ਉਹਨਾਂ ਨੇ ਕੋਈ ਰੋਕਿਆ ਨਹੀਂ ਉਹਨਾਂ ਨੇ ਕਿਤੇ?
ਵੇਖਣ ਡੇ ਸੀਗੇ। ਹਾਂਜੀ ਹਾਂਜੀ।
ਕੁੜੀ ਕਹਿੰਦੀ ਮੈਨੂੰ ਹਾਰਟ ਦੀ ਪ੍ਰੋਬਲਮ ਹੋ ਗਈ, ਮੈਨੂੰ ਸਾਹ ਰੁਕਣ ਡਿਆ ਪਿਆ। ਉਦੋਂ ਤਾਂ ਕੁਛ ਨਹੀਂ ਹੋਇਆ, ਇਹਨਾਂ ਨੇ ਦਿੱਤਾ ਕੁੜੀ ਨੂੰ ਕੁਛ।
ਹੁਣ ਕੁੜੀ ਤੁਹਾਡੀ ਕਿੱਥੇ ਹੋਣਾ?
ਆਈ ਤੇ ਮੈਡੀਕਲ।
ਆ ਇੱਥੇ ਮੈਡੀਕਲ ਹੋਣ ਡਿਆ ਜੇ।
ਕੁੜੀ ਮੈਡਮਾਂ ਕੋਈ ਮੈਡੀਕਲ ਹੋਣ ਲੱਗਾ।
ਕੀ ਮੰਗ ਕੀ ਕਰਦੇ?
ਸਾਡੀ ਕੁੜੀ ਸਾਨੂੰ ਦਿੱਤੀ ਜਾਵੇ, ਸਾਨੂੰ ਦਿੱਤੀ ਜਾਵੇ ਤੇ ਮੁੰਡੇ ਨੂੰ ਸਜ਼ਾ ਹੋਵੇ।
ਸਾਡੀ ਮੰਗ ਹੈ ਵੀ ਸਾਡੀ ਸਾਡੀ ਕੁੜੀ ਸਾਨੂੰ ਦਿੱਤੀ ਜਾਵੇ ਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਠੀਕ ਨਾਂ ਦੱਸੀ, ਕਿੱਥੇ ਰਹਿੰਦਾ ਪਹਿਲਾਂ ਉਹ ਦੱਸ,
ਪੁੱਛਾਂਗੇ ਫੇਰ।
ਨਾਂ ਮੇਰਾ ਜੈਮਸ ਮਸੀਹ ਆ, ਪਿੰਡ ਮੇਰਾ ਚੱਕੋਲ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਕਿੱਥੇ ਰਹਿੰਦੇ? ਹਾਂਜੀ ਵੀਰ ਜੀ, ਕੀ ਮਸਲਾ ਕੀ ਕੁੜੀ ਦਾ?
ਸਾਡਾ ਮਸਲਾ ਹਾਲ ਹੈ, ਮੈਂ ਕੁੜੀ ਦਾ ਜੀਜਾ ਹਾਂ। ਕੁੜੀ ਨੂੰ ਅੱਜ ਨਾ ਜੱਜ ਸਾਹਿਬ ਨੇ ਲਿਖਿਆ ਇੱਥੇ ਕੀਤਾ ਵੀ ਕੋਰਟ 'ਚ ਪੇਸ਼ ਹੋਵੇ। ਕੁੜੀ ਥਾਣੇ ਆਈ 2 ਮਹੀਨਿਆਂ ਬਾਅਦ।
ਹਾਂਜੀ, ਇੱਕ ਮਿੰਟ ਰੁਕ ਜਾਓ।
ਕੁੜੀ ਆਈ 2 ਮਹੀਨਿਆਂ ਬਾਅਦ ਥਾਣੇ। ਕੁੜੀ ਜੋ ਕੋਰਟ ਥਾਣੇ ਕੋਰਟ 'ਚ ਆ ਗਈ ਆ। ਕੋਰਟ 'ਚ ਇਹ ਮੁੰਡੇ ਵਾਲੇ ਮਗਰ ਆਏ 15-20 ਜਣੇ। ਕਚਹਿਰੀ 'ਚ ਨਾਲ ਇਹਨਾਂ ਦਾ ਵਕੀਲ ਆ। ਕੁੜੀ ਇਹਨਾਂ ਹੱਥੋਂ ਪਾਈ ਸਾਡੇ ਨਾਲ ਹੋਏ ਆ। ਕੁੜੀ ਸਾਡੇ ਕੋਲ ਖੋਹਣ ਦੀ ਕੋਸ਼ਿਸ਼ ਇਹਨਾਂ ਕੀਤੀ ਹੈ। ਸਾਨੂੰ ਇਹਨਾਂ ਧੱਕੇ ਧੁੱਕੇ ਵੀ ਮਾਰੇ। ਸਾਡੀ ਕੋਈ ਸੁਣਵਾਈ ਨਹੀਂ ਹੋਈ। ਸਾਡੀ ਬੇਨਤੀ ਆ ਵੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤੇ ਸਾਡੀ ਸੁਣਵਾਈ ਹੋਣੀ ਚਾਹੀਦੀ।
ਕਿੰਨੇ ਮੁੰਡੇ ਹੁਣ ਕਿੰਨੇ ਪਵਾਏ ਉੱਥੇ?
ਕੁੜੀ ਰਾਜੀ ਜਾਣ ਨੂੰ ਉਹਨਾਂ ਨਾਲ?
ਮੁੰਡੇ ਵਾਲਿਆਂ ਪਵਾਏ ਆ ਜੀ।
ਕੀ ਨਾਂ ਕੀ ਮੁੰਡੇ ਵਾਲੇ?
ਕੁੜੀ ਰਾਜੀ ਉਹਨਾਂ ਨਾਲ?
ਕੁੜੀ ਨਾਲ ਗੁੰਮਰਾਹ ਕੀਤਾ ਉਹਨਾਂ ਨੂੰ, ਕੁੜੀ ਨੂੰ ਉਹਨਾਂ ਨੇ ਗੁੰਮਰਾਹ ਕੀਤਾ। ਉਹਨਾਂ ਨੇ ਪੜ੍ਹਾਇਆ 1.5 ਮਹੀਨਾ ਕੁੜੀ, 2 ਮਹੀਨੇ।
ਕਿੰਨੀ ਉਮਰ ਕੁੜੀ ਦੀ?
ਕੁੜੀ ਦੀ 17 ਸਾਲ 3 ਮਹੀਨੇ ਉਮਰ ਹੈ।
ਕੁੜੀ ਠੀਕ ਨਹੀਂ ਆ, ਕੁੜੀ ਉਹਨਾਂ ਗੁੰਮਰਾਹ ਨਾ ਕੀਤਾ, ਕੁੜੀ ਬੋਲੀ ਵੀ ਉਹਨਾਂ ਦੀ ਬੋਲਦੀ ਆ। ਮੇਰੀ ਬੇਨਤੀ ਆ।
ਮੁੰਡੇ ਵਾਲਿਆਂ ਦਾ ਕੀ ਨਾਂ ਜੀ?
ਮੁੰਡੇ ਵਾਲਿਆਂ ਦਾ ਨਾਂ, ਪਿਓ ਦਾ ਨਾਂ ਡੇਵਿਡ ਮਸੀਹ ਆ, ਮੁੰਡੇ ਦਾ ਨਾਂ ਰੋਹਿਤ ਉਰਫ ਧੀਰ ਰੋਤੀ।
ਕਿੱਥੋਂ ਰਹਿਣ ਵਾਲੇ?
ਨਾ ਕਲਾਂ ਦੇ, ਪਿੰਡ ਨਾ ਕਲਾਂ।
ਠੀਕ, ਤੁਸੀਂ ਹੁਣ ਕੀ ਮੰਗ ਕਰਦੇ ਹੋ?
ਹਾਂਜੀ, ਸਾਡੀ ਮੰਗ ਆ ਵੀ ਸਾਨੂੰ ਸਾਡੀ ਕੁੜੀ ਸਾਨੂੰ ਦਿੱਤੀ ਜਾਵੇ, ਇਹਨਾਂ ਨੂੰ ਸਜ਼ਾ ਦਿੱਤੀ ਜਾਵੇ।
ਸ਼ੁਰੂ ਤੋਂ ਸ਼ੁਰੂ ਤੋਂ ਸ਼ੁਰੂ ਤੋਂ।
ਆਪਣਾ ਦੁਬਾਰਾ ਤੋਂ ਬਤਾ ਦਿਓ।
ਮੇਰਾ ਨਾਮ ਜਗਜੀਤ ਸਿੰਘ ਐਡਵੋਕੇਟ ਹੈ।
ਹਾਂਜੀ।
ਹਾਂਜੀ ਸਰ, ਅੱਜ ਕੁੜੀ ਦਾ ਇੱਥੇ ਮੈਡੀਕਲ ਹੋ ਰਿਹਾ, ਕੀ ਕਾਰਨ ਕੀ ਹੈ?
ਅਸੀਂ ਇੱਕ ਪੁਲਿਸ ਪ੍ਰੋਟੈਕਸ਼ਨ, ਹਾਂਜੀ, ਕੁੜੀ ਦਾ ਮੈਡੀਕਲ ਕਰਾਉਣ ਆਏ ਸੀਗੇ। ਹਾਂਜੀ, ਕੁੜੀ ਨੂੰ ਪੁਲਿਸ ਪ੍ਰੋਟੈਕਸ਼ਨ ਮਿਲੀ ਹੋਈ ਆ from the Honourable Punjab and Haryana High Court, ਜਿਸ ਦੀ ਵਾਇਲੇਸ਼ਨ ਹੁੰਦੀ ਵੇਖ ਕੇ ਮੈਨੂੰ ਸੱਦਿਆ ਗਿਆ।
ਹੂੰ
ਮੈਂ ਆਇਆ ਵੀ ਕਿਉਂ ਵਾਇਲੇਸ਼ਨ ਹੋ ਰਹੀ ਆ। ਇਹ ਵਾਇਲੇਸ਼ਨ ਵਾਸਤੇ ਮੈਂ ਏਐਸਆਈ ਨੂੰ ਫੋਨ ਕੀਤਾ ਚਾਰ ਪੰਜ ਵੀ ਤੁਹਾਡੇ ਇੱਥੇ ਝਗੜਾ ਹੋਣ ਲੱਗਾ ਜੇ।
ਹੂੰ
ਏਐਸਆਈ ਆਇਆ, ਉਹਨਾਂ ਮੈਨੂੰ ਬੁਲਾਇਆ, ਮੈਂ ਅੰਦਰ ਗਿਆ ਵੀ ਇਹ ਬਾਹਰ ਝਗੜਾ ਹੋਣ ਦਾ ਖਤਰਾ ਜੇ, ਇਹਨੂੰ ਪ੍ਰੋਪਰ ਮੇਨਟੇਨ ਕਰੋ। ਹੋਰ ਦੱਸੋ।
ਸਰ, ਸਾਨੂੰ ਪਤਾ ਲੱਗਿਆ ਸੀ ਤੁਸੀਂ ਮੁੰਡੇ ਵਾਲੀ ਸਾਈਡ ਤੋਂ ਆਏ ਹੋ, ਕੀ ਕਾਰਨ ਕੀ?
ਮੈਂ ਕਹਿੰਦਾ ਮੁੰਡੇ ਵਾਲੀ ਸਾਈਡ ਤੋਂ ਲਿਖ ਲਓ। ਹਾਂਜੀ, ਮੈਂ ਬਤੌਰ ਕਿ ਅਸੀਂ ਪੁਲਿਸ ਪ੍ਰੋਟੈਕਸ਼ਨ, ਅਸੀਂ ਬਤੌਰ ਲੀਗਲੀ ਫਰਟਰਨਿਟੀ ਨੂੰ ਪ੍ਰੋਟੈਕਟ ਕਰਨਾ ਹੁੰਦਾ ਹੈ।
ਤੇ ਤੁਹਾਨੂੰ ਪਤਾ ਵੀ ਜਿਹੜੀ ਨਾਬਾਲਗ ਹੈ ਕੁੜੀ, ਉਹਨੂੰ ਪੁਲਿਸ ਪ੍ਰੋਟੈਕਸ਼ਨ ਮਿਲ ਸਕਦੀ ਹੈ ਇਸ ਤਰ੍ਹਾਂ?
ਮੈਂ ਕਿਹਾ ਮਿਲੀ ਹੋਈ ਆ,
ਠੀਕ।
ਮਿਲੀ ਹੋਈ ਆ। ਦੁਬਾਰਾ ਬੋਲਾਂ ਫਿਰ, ਮਿਲੀ ਹੋਈ ਆ।
ਠੀਕ ਹੈ।
ਹੋਰ ਦੱਸੋ।
ਠੀਕ।
ਨਹੀਂ, 17 ਸਾਲ ਦੀ ਕੁੜੀ ਨੂੰ ਕਿੱਦਾਂ ਮਿਲ ਗਈ ਜੀ?
ਇਹ ਤੁਸੀਂ ਹਾਈ ਕੋਰਟ ਨੂੰ ਪੁੱਛੋ, ਆਨਰੇਬਲ ਹਾਈ ਕੋਰਟ ਕੋ ਕੁਐਸਚਨ ਕਰੋ, ਮੇਰਾ ਨਹੀਂ ਕੁਐਸਚਨ।
ਨਹੀਂ, ਤੁਸੀਂ ਹੁਣ ਉਹਨਾਂ ਵੱਲੋਂ ਹੀ ਆਏ ਹੋ ਨਾ?
ਮੈਂ ਉਹਨਾਂ ਵੱਲੋਂ ਆਇਆ, ਮਿਲੀ ਹੋਈ ਆ ਨਾ,
ਤੁਸੀਂ ਉਹਨਾਂ ਵੱਲੋਂ ਆਏ ਜੇ, ਕਾਨੂੰਨ ਹੈ ਇਸ ਚੀਜ਼ ਦਾ ਕੋਈ?
ਪਰ ਇਹੋ ਤੇ ਗੱਲਾਂ ਆ, ਇਹੋ ਤੇ
ਮਿਲੀ ਹੋਈ ਆ ਨਾ।
ਨਹੀਂ, ਇਸ ਚੀਜ਼ ਦਾ ਕਾਨੂੰਨ ਹੈ
ਗੱਲਾਂ
ਤੁਸੀਂ ਕੌਣ ਆ ਮੈਨੂੰ ਕਾਨੂੰਨ ਪੁੱਛਣ ਵਾਲੇ?
ਕੋਈ? ਨਹੀਂ ਨਹੀਂ, ਆਪਾਂ ਤੁਹਾਨੂੰ
ਤੁਸੀਂ ਨਹੀਂ
ਸਾਡਾ ਫਰਜ਼ ਹੈ ਜੀ ਪੁੱਛਣਾ।
ਸਾਡਾ ਫਰਜ਼ ਹੈ ਸਰ, ਅਸੀਂ ਤੁਹਾਡੇ ਬਿਆਨ ਲੈ ਰਹੇ ਆ।
ਪੁੱਛ ਸਕਦੇ, ਇਹ ਲੀਗਲ ਕੁਐਸਚਨ, ਲੀਗਲ ਕੁਐਸਚਨ ਨਹੀਂ ਤੁਸੀਂ ਕਰ ਸਕਦੇ।
ਸਾਨੂੰ ਜੋ ਉਹਦੇ ਘਰਦਿਆਂ ਨੇ ਜੋ ਦੱਸਿਆ ਨੂੰ, ਉਹਨਾਂ ਨੇ ਬਿਆਨਾਂ ਵਿੱਚ ਦੱਸਿਆ ਨੂੰ ਬੜਾ ਕੁਝ, ਅਸੀਂ ਉਹਦੇ ਬਿਹਾਫ ਤੇ ਤੁਹਾਨੂੰ ਬਿਆਨ ਤੁਹਾਨੂੰ ਪੁੱਛ ਸਕਦੇ ਹਾਂ ਆਪਾਂ।
ਮੈਂ ਚੰਗੀ ਗੱਲ ਆ, ਜ਼ਰੂਰ ਕਰੋ। ਨਹੀਂ, ਇਹ ਨਹੀਂ ਪੁੱਛ ਸਕਦੇ ਕਿ ਕਿਉਂ ਮਿਲੀ ਹੈ। ਆਹ ਆਨਰੇਬਲ ਹਾਈ ਕੋਰਟ ਦਾ ਕੰਮ ਹੈ, ਮੇਰਾ ਕੰਮ ਹੈ।
ਨਹੀਂ, ਕਿਉਂ ਮਿਲੀ ਇਹ ਸਾਨੂੰ ਤੁਸੀਂ ਵਕੀਲ ਜੇ, ਤੁਸੀਂ ਉਹਦੇ ਪਟੀਸ਼ਨ ਦਾਇਰ ਕੀਤੀ ਹੋਈ ਨਾ, ਪਟੀਸ਼ਨ ਦਾਇਰ ਕਰਕੇ
ਤੁਸੀਂ ਮੌਕੇ ਤੇ ਆਏ, ਇੱਥੇ ਲੜਾਈ ਹੋ ਰਹੀ, ਤੁਸੀਂ ਮੌਕਾ ਵੇਖਣ ਆਏ ਹੋ।
ਮੈਂ ਪਟੀਸ਼ਨ ਦਾਇਰ ਕੀਤੀ, ਕਿਸੇ ਹੋਰ ਨੇ ਕੀਤੀ।
ਤੁਸੀਂ।
ਮੈਂ ਆਰਡਰ ਲਿਆ, ਆਰਡਰ ਦੀ ਵਾਇਲੇਸ਼ਨ ਵੇਖ ਕੇ ਇਹਨਾਂ ਨੂੰ ਮੈਂ ਕਿਹਾ ਇੱਥੇ ਵਾਇਲੇਸ਼ਨ ਹੋ ਰਹੀ, ਇੱਥੇ ਕੋਈ ਮਰਡਰ ਵੀ ਹੋ ਸਕਦਾ ਜੇ, ਤਾਂ ਹੀ ਆਇਆ।
ਹਾਂਜੀ।
ਪਰ ਜਿਹੜੀ ਪੁਲਿਸ ਪ੍ਰੋਟੈਕਸ਼ਨ ਆ
ਨਹੀਂ, ਤੁਹਾਨੂੰ ਲੋਕ ਮੁਤਾਬਕ ਤੁਹਾਨੂੰ ਪਤਾ ਤਾਂ ਹੋਏਗਾ ਨਾ ਵੀ ਕਿਉਂ ਮਿਲੀ ਹੈ, ਕਾਰਨ ਤਾਂ ਇਹਨਾਂ ਦੱਸ ਸਕਦੇ ਨਾ ਵੀ ਜੇ ਇੱਕ ਨਾਬਾਲਗ ਨੂੰ ਜਿਹੜੀ ਮਿਲੀ ਆ।
ਇਹ ਨਾ ਆਨਰੇਬਲ ਹਾਈ ਕੋਰਟ ਤੇ ਮੈਂ ਕਮੈਂਟ ਨਹੀਂ ਕਰ ਸਕਦਾ।
ਹਾਂਜੀ।
ਪਹਿਲੀ ਗੱਲ ਸੁਣ ਲਓ ਵੀ ਉਹਨਾਂ ਕਿਉਂ ਦਿੱਤੀ ਆ, ਕਿਵੇਂ ਦਿੱਤੀ ਆ।
ਨਹੀਂ, ਤੁਸੀਂ ਕਾਨੂੰਨ ਦੱਸ ਦਿਓ ਕਿਹੜਾ ਕਾਨੂੰਨ ਹੈਗਾ ਜਿਹਦੇ ਕਾਨੂੰਨ ਦੇ ਆਧਾਰ ਤੇ ਮਿਲ ਸਕਦੀ ਹੈ, ਆਪਾਂ ਤੁਹਾਨੂੰ ਉਹ ਪੁੱਛਣਦੇ ਆ। ਤੁਹਾਨੂੰ ਇਸ ਚੀਜ਼ ਦਾ ਪਤਾ ਹੈਗਾ ਸਰ?
ਆਨਰੇਬਲ ਹਾਈ ਕੋਰਟ, ਆਨਰੇਬਲ ਹਾਈ ਕੋਰਟ ਕੋ ਪਾਵਰਾਂ ਨੇ, ਭਾਵੇਂ 5 ਸਾਲ ਦਾ ਬੱਚਾ ਜਿਹਨੂੰ ਮਰਜ਼ੀ ਕਸਟਡੀ ਦੇ ਦੇ।
ਨਹੀਂ ਨਹੀਂ ਸਰ, ਵੀ ਕਿਹੜੀ ਧਾਰਾ ਕਿ ਕਿਹਦੇ ਕਿਹਦੇ ਆਧਾਰ ਤੇ ਵੀ ਮਿਲ ਸਕਦੀ ਹੈ?
ਕੋਈ ਤਾਂ ਇੱਕ 482 ਥੱਲੇ ਸਿਰਫ ਪ੍ਰੋਟੈਕਸ਼ਨ, ਪੁਲਿਸ ਪ੍ਰੋਟੈਕਸ਼ਨ ਆਪਾਂ ਮੰਗਦੇ ਆ, ਉਹਦੇ ਬਿਹਾਫ ਤੇ ਮਿਲਦੀ ਆ।
ਅੱਛਾ, ਆਪਾਂ ਤੁਹਾਨੂੰ ਉਹ ਪੁੱਛਿਆ ਤੁਹਾਨੂੰ ਆਪਾਂ ਜਿਹੜੀ ਨਾਬਾਲਗ ਨੂੰ ਮਿਲ ਸਕਦੀ ਹੈ।
ਮਿਲੀ ਹੋਈ ਆ, ਮਿਲਦੀ ਨਹੀਂ, ਮਿਲ ਨਹੀਂ ਸਕਦੀ, ਮਿਲੀ ਹੋਈ ਆ, ਮਿਲੀ
ਠੀਕ ਹੈ ਜੀ।
ਮਿਲੀ ਅਸੀਂ
ਹੋਈ ਆ।
ਅੰਦਰ ਮੈਡੀਕਲ ਹੋ ਰਿਹਾ ਕੁੜੀ ਦਾ,
ਮੈਂ ਦੁਬਾਰਾ ਕਹਾਂਗਾ, ਮਿਲੀ ਹੋਈ ਆ।
ਅੰਦਰ ਕੁੜੀ ਕੁੜੀ ਦਾ ਮੈਡੀਕਲ ਹੋ ਰਿਹਾ,
ਕੁੜੀ ਦਾ ਮੈਡੀਕਲ ਹੋ ਰਿਹਾ ਵੀ ਸਾਰੇ ਗਏ ਆ ਵੀ ਕੁੜੀ ਦਾ ਮਾਂ ਪਿਓ ਹੋਰ ਕੁੜੀ ਦਾ
ਹਾਂਜੀ,
ਉਹਨਾਂ ਸਾਰਿਆਂ ਨੂੰ ਬਾਹਰ
ਰਿਸ਼ਤੇਦਾਰ ਕੋਈ ਵੀ ਬਾਹਰ
ਕੁੜੀ ਦਾ ਮਾਂ ਪਿਓ ਸਾਰਾ ਗਿਆ ਪਹਿਲਾਂ।
ਕੱਢਦਾ ਕਹਿੰਦੇ।
ਨਹੀਂ, ਕਿਸੇ ਨੂੰ ਅੰਦਰ ਨਹੀਂ ਜਾਣ ਦਿੱਤਾ।
ਹਾਂਜੀ।
ਕਿਉਂ ਨਹੀਂ?
ਤੁਹਾਨੂੰ ਅੰਦਰ ਭੇਜਿਆ ਤੇ ਤੁਸੀਂ ਅੰਦਰ ਗਏ ਤੇ ਬਾਕੀ ਸਾਰਿਆਂ ਨੂੰ ਬਾਹਰ ਕੱਢੀ ਜਾਂਦੇ ਤੇ।
ਬਿਲਕੁਲ ਠੀਕ ਆ। ਮੈਨੂੰ ਉਹਨਾਂ ਪੁੱਛਿਆ ਡਾਕਟਰ ਸਾਹਿਬ ਨੇ ਕਿ ਕੀ ਅਸੀਂ ਕੁੜੀ ਦਾ ਮੈਡੀਕਲ ਕਰ ਸਕਦੇ ਹਾਂ?
ਹਾਂਜੀ।
ਮੈਂ ਕਿਹਾ ਕੁੜੀ ਦੀ ਮਰਜ਼ੀ ਨਾਲ, ਜੇ ਕੁੜੀ ਕਹਿੰਦੀ ਮੈਡੀਕਲ ਹੋਣਾ ਹੋਣਾ, ਕੁੜੀ ਕਹਿੰਦੀ ਨਹੀਂ ਹੋਣਾ ਤਾਂ ਨਹੀਂ ਹੋਣਾ।
ਹਾਂਜੀ।
ਹੋਰ ਦੱਸੋ।
ਇਹੀ ਭਾਈ ਸਾਹਿਬ, ਜੇ ਡਾਕਟਰ ਸਾਹਿਬ ਕਹਿੰਦੇ ਵੀ ਨਹੀਂ ਅੰਦਰ ਵੜਨਾ, ਇਹ ਸਿਕਿਉਰਿਟੀ ਦਿੱਤੀ ਹੋਈ ਆ।
ਸਰ ਸਾਨੂੰ ਸਰ ਸਿਕਿਉਰਿਟੀ
ਹਾਂ ਭਾਈ, ਪਤਾ ਕੀ ਆ, ਕੁੜੀ ਦੀ ਉਮਰ ਜਿਹੜੀ ਆ 17 ਸਾਲ ਤੇ ਕੁਛ ਮਹੀਨੇ ਆ, ਸਮਝ ਲੱਗੀ?
ਇਹ ਕੁੜੀ ਦੀ ਉਮਰ ਕਿੰਨੀ ਹੈਗੀ ਆ? ਕੁੜੀ ਦੀ ਉਮਰ ਕਿੰਨੀ ਹੈ? ਹੱਥ ਥੱਲੇ ਕਰਕੇ
ਉਹ ਹਾਂ,
3 ਮਹੀਨੇ
ਹਾਂ
ਇੱਕ ਮਿੰਟ, ਉਹ ਡਾਕਟਰ ਸਾਹਿਬ ਕਹਿੰਦੇ ਵੀ ਬਾਹਰ ਚੱਲੋ, ਜੋ ਕੁੜੀ ਕਹੂਗੀ ਉਹਦੇ ਮੁਤਾਬਕ ਚੱਲਿਆ ਜਾਣਾ, ਸਮਝ ਲੱਗੀ?
ਨਹੀਂ ਹਬਲਾ ਜੇ ਕੁੜੀ ਕੁੜੀ ਹੈ, ਇੱਕ ਯਾਰ ਗੱਲ ਗੱਲ
ਸਰ ਕੁੜੀ ਦੀ
ਦੱਸੋ, ਬੋਲ ਬੋਲੋ।
ਤੇ ਕੁੜੀ ਨਾਬਾਲਗ ਹੈ ਤੇ ਕੁੜੀ ਦੇ ਮਾਪੇ ਦੇ ਬਿਆਨਾਂ ਦੇ
ਯਾਰ, ਸਾਰੇ ਥੋੜੇ ਅੰਦਰ ਵੜ ਜਾਣੇ ਆ, ਉਹ ਸਾਰੇ ਥੋੜੇ ਅੰਦਰ ਵੜ ਜਾਣੇ, ਇੱਕ ਤਾਂ ਚੱਲ ਜੇ, ਇੱਕ ਦੋ ਜਾਂ ਸਾਰੇ ਨਾ ਅੰਦਰ ਵੜੋ, ਸਾਰੇ ਨਹੀਂ, ਨਹੀਂ ਯਾਰ, ਨਹੀਂ।
ਕੁੜੀ ਦੀ ਮਾਂ ਕੁੜੀ ਦੇ ਮਾਂ, ਯਾਰ ਇੱਕ ਮਿੰਟ ਯਾਰ, ਗੱਲ ਕਰਨ ਦਿਓ।
ਕੁੜੀ ਦੀ ਇੱਕੋ ਇੱਕੋ ਜਾਣਾ ਜਾਵੇ ਨਾ, ਸਾਰੇ ਅੰਦਰ ਵੜ ਜਾਂਦੇ ਨੇ ਇਹ। ਹਾਂ, ਇੱਕੋ ਜਾਣਾ ਬਸ।
ਕੁੜੀ ਦੀ ਮਾਂ ਦੇ ਬਿਆਨ ਲਏ ਕੋਈ?
ਕੀ?
ਕੁੜੀ ਦੀ ਮਾਂ ਦੇ ਬਿਆਨ ਲਏ?
ਕਾਹਦੇ ਬਿਆਨ ਲੈਣੇ? ਕਾਹਦੇ?
ਕੁੜੀ ਨਾਬਾਲਗ ਹੈ, ਮਾਂ ਪਿਓ ਦੇ ਬਿਆਨ ਚੱਲਦੇ ਆ।
ਕੁੜੀ ਦੇ ਕੀ?
ਕੁੜੀ ਨਾਬਾਲਗ ਕੁੜੀ ਦੇ ਬਿਆਨ ਚੱਲਦੇ ਆ।
ਯਾਰ, ਪਰਚਾ ਦਰਜ ਹੋ ਚੁੱਕਾ ਪਹਿਲਾਂ ਆਲਰੇਡੀ।
ਸਰ, ਬਿਆਨ ਲਏ।
76 ਨੰਬਰ ਪਰਚਾ।
ਪਰਚਾ ਕਿਹਦੇ ਨਾਲ ਦਰਜ ਹੋਇਆ?
ਆ ਕੀ ਆ?